ਹਾਂਜੀ, ਖੜ੍ਹੇ ਹਾਂ ਸਰਹਿੰਦ ਨਹਿਰ ਦੋਰਾਹਾ ਦੇ ਕਿਨਾਰੇ ਦੇ ਉੱਪਰ, ਜਿੱਥੇ ਕਿ ਅੱਜ ਪ੍ਰਵਾਸੀਆਂ ਵੱਲੋਂ ਮੂਰਤੀ ਵਿਸਰਜਨ ਦੀ ਪੂਜਾ ਕੀਤੀ ਜਾ ਰਹੀ ਹੈ। ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਦੇਖ ਸਕਦੇ ਹੋ ਕਿ ਲੋਕ ਬੜੇ ਖੁਸ਼ੀ ਦੇ ਵਿੱਚ ਇਸ ਉਤਸਵ ਦੇ ਵਿੱਚ ਭਾਗ ਲੈ ਰਹੇ ਸਨ ਤੇ ਜੋ ਆਪਣੇ ਦੇਵੀ ਦੇਵਤਾ ਇਸ਼ਟ ਨੇ, ਉਹਨਾਂ ਦੀਆਂ ਮੂਰਤੀਆਂ ਇਸ ਨਹਿਰ ਦੇ ਵਿੱਚ ਜਲ ਪ੍ਰਵਾਹ ਕਰ ਰਹੇ ਸਨ। ਇਸੇ ਸਮੇਂ ਇੱਕ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ। ਇਸ ਵਿੱਚ ਦੋ ਪ੍ਰਵਾਸੀ ਅਚਾਨਕ ਡੁੱਬਣਾ ਸ਼ੁਰੂ ਹੋ ਜਾਂਦੇ ਨੇ। ਦੇਖ ਸਕਦੇ ਹੋ ਕਿ ਲੋਕ ਬਿਲਕੁਲ ਇਸ ਵਿੱਚ ਨਹਾ ਰਹੇ ਨੇ, ਮੂਰਤੀ ਵਿਸਰਜਨ ਕਰ ਰਹੇ ਨੇ। ਇਸੇ ਦੌਰਾਨ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਅਚਾਨਕ ਡੁੱਬਣਾ ਸ਼ੁਰੂ ਹੋ ਜਾਂਦਾ ਹੈ, ਹੱਥਾਂ ਨਾਲ ਇਸ਼ਾਰੇ ਕਰ ਰਿਹਾ ਬਚਾਉਣ ਦੇ। ਕਿਸੇ ਨੂੰ ਕੋਈ ਸਮਝ ਨਹੀਂ ਲੱਗਦਾ ਕਿ ਇਹ ਵਿਅਕਤੀ ਡੁੱਬ ਰਿਹਾ ਹੈ। ਦੇਖ ਸਕਦੇ ਹੋ ਕਿ ਇਹ ਵਿਅਕਤੀ ਡੁੱਬ ਰਿਹਾ ਹੈ। ਜਦੋਂ ਤੱਕ ਪਤਾ ਲੱਗਿਆ ਕਿ ਇਹ ਵਿਅਕਤੀ ਡੁੱਬ ਰਿਹਾ ਹੈ, ਦੁਬਾਰਾ ਇਹ ਵਿਅਕਤੀ ਫੇਰ ਵਾਪਸ ਆਉਂਦਾ ਹੈ ਤੇ ਫੇਰ ਆ ਕੇ ਮਦਦ ਦੀ ਗੁਹਾਰ ਲਾਉਂਦਾ ਹੈ ਤੇ ਜੋ ਕੋਲ ਖੜ੍ਹੇ ਸਾਥੀ ਨੇ,
ਆਜੋ, ਆਜੋ, ਆਜੋ। ਆਜੋ, ਆਜੋ, ਆਜੋ।
ਉਹਨਾਂ ਨੂੰ ਇਸ ਬਾਰੇ ਪਤਾ ਲੱਗ ਜਾਂਦਾ ਕਿ ਇਹ ਵਿਅਕਤੀ ਡੁੱਬ ਰਿਹਾ।
ਬਚ ਗਿਆ, ਭੈਣ।
ਦੇਖ ਸਕਦੇ ਹੋ ਕਿ ਇਹ ਵਿਅਕਤੀ ਤਰ ਕੇ ਕਿਨਾਰੇ ਆਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਇਸ ਨਹਿਰ ਦੀਆਂ ਸਾਈਡਾਂ ਪੱਕੀਆਂ ਕਰ ਦਿੱਤੀਆਂ ਗਈਆਂ। ਪਹਿਲਾਂ ਇਸ ਨਹਿਰ ਦੀਆਂ ਸਾਈਡਾਂ ਕੱਚੀਆਂ ਸਨ। ਲੋਕ ਜੋ ਇਸ ਸਾਈਡਾਂ ਤੇ ਜੋ ਘਾਹ ਸੀ ਜਾਂ ਹੋਰ ਮਿੱਟੀ ਵਗੈਰਾ ਹੁੰਦੀ ਸੀ, ਉਸ ਨੂੰ ਪਕੜ ਕੇ ਬਾਹਰ ਆ ਜਾਂਦੇ ਸਨ। ਇਸੇ ਦੌਰਾਨ ਇੱਕ ਵਿਅਕਤੀ ਹੋਰ ਹੈ ਜੋ ਪਿੱਛੇ ਹੈ ਇਸ ਦੇ, ਉਹ ਡੁੱਬ ਚੁੱਕਿਆ ਹੈ ਤੇ ਇਹ ਦੇਖ ਸਕਦੇ ਹੋ ਕਿ ਉਹ ਵਿਅਕਤੀ ਹੈ, ਕਿਸੇ ਨੇ ਵੀ ਇਸ ਨੂੰ ਨੋਟਿਸ ਨਹੀਂ ਕੀਤਾ ਤੇ ਇਹ ਵਿਅਕਤੀ ਡੁੱਬ ਚੁੱਕਿਆ ਹੈ। ਜਦੋਂ ਤੱਕ ਇਸ ਦੇ ਸਾਥੀਆਂ ਨੂੰ ਪਤਾ ਲੱਗਦਾ ਹੈ, ਉਦੋਂ ਤੱਕ ਇਹ ਵਿਅਕਤੀ ਪੂਰਨ ਰੂਪ ਵਿੱਚ ਡੁੱਬ ਚੁੱਕਾ ਹੁੰਦਾ ਹੈ। ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ। ਜੋ ਇਹ ਵਿਅਕਤੀ ਹੈ, ਇਸ ਵਿਅਕਤੀ ਨੂੰ ਬਚਾਉਣ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਉੱਥੋਂ ਰੱਸੀਆਂ ਵਗੈਰਾ ਜੋ ਚੁੰਨੀਆਂ ਨੇ, ਉਹ ਬੰਨ੍ਹ ਕੇ ਸੁੱਟੀਆਂ ਜਾ ਰਹੀਆਂ ਨੇ। ਕੁਝ ਵਿਅਕਤੀ ਇਸ ਨੂੰ ਬਚਾਉਣ ਲਈ ਨਹਿਰ ਵਿੱਚ ਜੰਪ ਕਰ ਗਏ ਨੇ, ਪਰੰਤੂ ਜੋ ਦੂਸਰਾ ਵਿਅਕਤੀ ਹੈ, ਉਸ ਵੱਲ ਕਿਸੇ ਦਾ ਧਿਆਨ ਨਹੀਂ ਗਿਆ। ਜਦੋਂ ਤੱਕ ਧਿਆਨ ਗਿਆ, ਉਹ ਵਿਅਕਤੀ ਬਿਲਕੁਲ ਡੁੱਬ ਚੁੱਕਿਆ ਸੀ। ਦੇਖ ਸਕਦੇ ਹੋ ਕਿ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਅਜੇ ਕੁਝ ਦਿਨ ਪਹਿਲਾਂ ਹੀ ਇਸ ਨਹਿਰ ਨੂੰ ਦੁਬਾਰਾ ਖੋਲ੍ਹਿਆ ਗਿਆ, ਇਸ ਦੀਆਂ ਸਾਈਡਾਂ ਪੱਕੀਆਂ ਕੀਤੀਆਂ ਗਈਆਂ ਨੇ, ਇਸ ਨਹਿਰ ਨੂੰ ਚੌੜਾ ਕੀਤਾ ਗਿਆ। ਦੇਖ ਸਕਦੇ ਹੋ ਕਿ ਕਿੰਨੀ ਮੰਦਭਾਗੀ ਘਟਨਾ ਵਾਪਰੀ ਹੈ। ਇੱਕ ਵਿਅਕਤੀ ਜਿਸ ਦਾ ਨਾਂ ਸੁਧੀਰ, ਜੋ ਮੰਡੀ ਗੋਬਿੰਦਗੜ੍ਹ ਦਾ ਵਾਸੀ ਦੱਸਿਆ ਜਾ ਰਿਹਾ ਹੈ, ਇਸ ਵਿੱਚ ਡੁੱਬ ਚੁੱਕਿਆ ਹੈ। ਉਸਦੇ ਸਾਥੀ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ, ਪਰੰਤੂ ਉਹ ਵਿਅਕਤੀ ਡੁੱਬ ਚੁੱਕਿਆ, ਸਾਡੀਆਂ ਅੱਖਾਂ ਦੇ ਸਾਹਮਣੇ ਬਿਲਕੁਲ ਡੁੱਬ ਚੁੱਕਿਆ ਹੈ ਤੇ ਦੂਸਰੇ ਵਿਅਕਤੀ ਨੂੰ ਉਸਦੇ ਸਾਥੀਆਂ ਵੱਲੋਂ ਬਚਾ ਲਿਆ ਗਿਆ। ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਹੁਣ ਇੱਥੇ ਸਵਾਲ ਇਹ ਉੱਠਦਾ ਹੈ, ਜਦੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਜਾਂਦੇ ਨੇ, ਉਸ ਸਮੇਂ ਪ੍ਰਸ਼ਾਸਨ ਇਸ ਦਾ ਪੁਖਤਾ ਪ੍ਰਬੰਧ ਕਿਉਂ ਨਹੀਂ ਕਰਦਾ?
क्या नाम है जी उसका ਮੁੰਡੇ का?
सुधीर जी, सुधीर।
है जी?
सुधीर।
सुधीर। कहाँ का रहने वाला है?
हाँ जी।
कहाँ का रहने वाला है?
ਅਸੀਂ ਗੋਬਿੰਦਗੜ੍ਹ 'ਚ ਹੀ ਰਹਿੰਦੇ ਹਾਂ ਜੀ।
ਅੱਛਾ।
ਹਾਂਜੀ।
ਕਿੰਨੇ ਬੰਦੇ ਆਏ ਤੁਸੀਂ ਇੱਥੇ?
ਅਸੀਂ ਪੰਜ ਛੇ ਬੰਦੇ ਸੀਗੇ ਜੀ।
ਪੰਜ ਛੇ ਬੰਦੇ ਆਏ ਸੀਗੇ।
ਥੋੜਾ ਥੋੜਾ ਕਢਾ ਦਿਓ ਜੀ।
ਹੈ ਜੀ?
ਕਢਾ ਦਿਓ ਜੀ।
ਹਾਂ, ਆ ਰਹੇ ਆ ਜੀ, ਆ ਰਹੇ ਆ।
ਜਲਦੀ ਕਰੋ ਜੀ।
ਆ ਰਹੇ, ਆ ਰਹੇ, ਆ ਰਹੇ।